ਹੈ ਵੀ ਗਾਹਕ ਆਇਆ ਕਿੱਥੋਂ? ਮਤਲਬ ਜਿਹੜੀ ਕਮਾਈ ਉਹ ਸਵਾ ਮਹੀਨੇ 'ਚ ਹੋਣੀ ਸੀ ਨਾ, ਮਹਾਰਾਜ ਕਹਿੰਦੇ ਨੇ ਤਿੰਨ ਸਾਲ ਦੀ ਕਮਾਈ ਅਸੀਂ ਅੰਦਰ ਰੱਖ ਲਈ। ਉਹਨਾਂ ਦੇ ਮੂੰਹ ਹੈ, ਜਿਉਂਦਾ ਜਾਗਦਾ ਮਹਿੰਦਰਪਾਲ ਸਿੰਘ, ਮੈਂ ਤੁਹਾਨੂੰ ਸਾਹਮਣੇ ਕਰਾ ਦਿਆਂਗਾ। ਆਂਦੇ ਨੇ ਤਿੰਨ ਸਾਲ ਦੀ ਕਮਾਈ ਅਸੀਂ ਅੰਦਰ ਰੱਖ ਲਈ ਇੱਕ ਮਹੀਨੇ 'ਚ। ਗੁਰੂ ਕਾ ਬਚਨ ਮੰਨਿਆ ਕੋਈ ਘਾਟਾ ਨਹੀਂ ਪੈਂਦਾ ਕਦੇ। ਇਹਦੇ ਮਨ ਮਨ 'ਚ ਤੇ ਮੁਕਾਬਲਾ ਹੁੰਦਾ ਹੈ, ਜੇ ਘਾਟਾ ਪਏ ਤੇ ਫਿਰ ਗੁਰੂ ਕਾਹਦਾ। ਤੇ ਤੇ ਨਾਲੇ ਆਪਣੇ ਆਪਣੇ ਵਿਹਾਰ ਜਦੋਂ ਤੁਸੀਂ ਛੱਡੋਗੇ ਤੇ ਤੁਹਾਨੂੰ ਉਹਦਾ ਪਤਾ ਨਹੀਂ ਮਹਾਰਾਜ ਨੇ ਕੀ ਕੀ ਦੇਣਾ। ਇਹ ਸਾਡੇ ਮਨ 'ਚ ਹੀ ਮੁਕਾਬਲਾ ਹੈ ਵੀ ਖਬਰੇ ਸਾਡਾ ਕੰਮ ਨਹੀਂ ਚੱਲਣਾ, ਖਬਰੇ ਗਾਹਕ ਨਹੀਂ ਦੂਜੀ ਵਾਰ ਟੁੱਟ ਜਾਣਾ, ਉਹਨੇ ਨਹੀਂ ਆਉਣਾ। ਇਹ ਸਭ ਸਾਡੇ ਮਨ ਦੀ ਅਵਸਥਾ ਹੈ। ਜਦੋਂ ਮਨ ਇਕਾਗਰ ਹੋ ਜਾਏ ਨਾ, ਗੁਰੂ ਵਾਲੇ ਪਾਸੇ ਲੱਗ ਜਾਏ, ਤੇ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਮਹਾਰਾਜ ਉਹਨੂੰ ਉਹਦਾ ਉਹਨੂੰ ਪਤਾ ਨਹੀਂ ਕੀ ਕੀ ਦੇ ਦੇਣਾ ਮਹਾਰਾਜ, ਉਹ ਸੋਚ ਵੀ ਨਹੀਂ ਸਕਦਾ।
ਵਾਹ, ਉਹਨਾਂ ਨੇ ਦੇਣਾ ਸਾਰਾ ਕੁਛ।
ਇਹ ਹਜ਼ੂਰ ਦੇ ਹੱਥ 'ਚ ਹੈ ਸਭ ਕੁਝ।
ਹਾਂ।
ਉੱਥੇ ਮੰਡੀ ਪਤਾ ਕੀ ਕਰਦੇ ਸੀ ਜਿਹੜੇ ਤਿੰਨ ਬੰਦੇ ਕਰਦੇ, ਜਾ ਕੇ ਸ਼ਟਰ ਚੁੱਕਣਾ ਤੇ ਦਸ ਮਿੰਟ ਨਹੀਂ ਬਹਿਣਾ। ਹੁਣ ਗਾਹਕ ਤੇ ਮਹਾਰਾਜ ਨੇ ਭੇਜਣਾ ਸੀ, ਬਚਨ ਹੋਇਆ ਸੀ। ਉਹ ਸ਼ਟਰ ਸੁੱਟਣਾ ਤੇ ਦੌੜ ਕੇ ਆ ਜਾਣਾ ਵੀ ਮਹਾਰਾਜ ਬਚਨ ਕਰਨ ਦੇ, ਬਚਨ ਸੁਣਨਾ। ਤੇ ਜਿੱਧਰ ਜਾਣਾ ਉੱਧਰ ਸਾਰੀ ਸੰਗਤ ਨੇ ਜਾਣਾ, ਗਹਿਮਾ ਗਹਿਮ, ਐਨ ਸਵਾ ਮਹੀਨਾ ਉੱਥੇ ਰੌਣਕ ਲੱਗੀ ਰਹੀ। ਇਸ ਕਰਕੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ।